ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਭ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਡੇਲੀ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ ਹੈ, ਪਸ਼ੂ ਵਪਾਰ ਦਾ ਕੰਮ। ਅੱਜ ਇਸ ਵੀਡੀਓ ਵਿੱਚ ਟੋਟਲ ਦੋ ਨਾਗ ਤੁਹਾਨੂੰ ਦਿਖਾਉਣੇ ਆ ਦੋਸਤੋ। ਦੋਨੋਂ ਪਸ਼ੂ ਸੂਏ ਸਵਾਏ ਆ, ਦੋ ਵਹਿੜਾਂ, ਦੋਵੇਂ ਸੂਈਆਂ ਬਿਲਕੁਲ ਤਾਜ਼ੀਆਂ ਨੇ। ਕਿੰਨੇ ਕਿੰਨੇ ਟਾਈਮ ਦੀਆਂ ਦੋਸਤੋ, ਕੀ ਰੇਟ ਪੜਤਾ ਰਹਿਣ ਵਾਲਾ, ਕਿੰਨਾ ਦੁੱਧ ਹਾਜ਼ਰ, ਉਹ ਪੂਰੀ ਗੱਲਬਾਤ, ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਤੇ ਸਰਹਾਲੀ ਤੋਂ ਦੋਸਤੋ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਸਰਾਲੀ ਮੰਡ ਦੀ, ਤੇ ਸਰਾਲੀ ਮੰਡ ਸਰਾਲੀ ਮੰਡ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਆ ਦੋਸਤੋ ਇਕੱਤੀ ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਦੋਵੇਂ ਨਾਗ ਜਿਹੜੇ ਦੋਸਤੋ ਸੂਏ ਸੁਬਾਏ ਆ, ਇਸ ਕਰਕੇ ਮੇਰਾ ਵੀਰ ਹਰ ਵਾਰ ਆਪਾਂ ਬੇਨਤੀ ਕਰਦੇ ਆ, ਜਿਹੜਾ ਵੀ ਕੋਈ ਭਰਾ ਆਉਂਦਾ ਦੋ ਟਾਈਮ ਚਲੋ ਚਾਹੇ ਇੱਕ ਟਾਈਮ ਚਲੋ, ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਗੱਭਣ ਪਸ਼ੂ ਕੋਈ ਲੈ ਕੇ ਜਾਂਦਾ, ਚੌਂ ਥਣਾਂ ਦੀ ਤਿੱਪ ਕੇ ਤੇ ਸੋਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਉਹ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਪ੍ਰਭ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ ਵਧੀਆ।
ਕਿਵੇਂ ਚੱਲਦੇ ਕੰਮ ਕਾਰ?
ਵਧੀਆ ਚੱਲੀ ਜਾਂਦਾ।
ਵੇਖ ਗਿਆ ਮਾਲ ਉੱਤੇ?
ਹਾਂਜੀ ਹਾਂਜੀ ਵੇਖ ਗਿਆ।
ਠੀਕ ਹੈ ਜੀ। ਤਿੰਨ ਵਹਿੜਾਂ ਸੀ ਉੱਤੇ ਹੈ?
ਹਾਂ, ਤਿੰਨ ਵਹਿੜਾਂ ਤੇ ਕੱਲ ਫੋਨ ਲਾਇਆ, ਕੱਲ ਵੇਖ ਗਈਆਂ।
ਹੂੰ ਹਾਂ, ਅੱਜ ਬਣਾਉਂਦੇ ਤੇ ਵੀ ਵਿਕ ਜਾਣਗੀਆਂ ਜੀ।
ਹਾਂ, ਅੱਜ ਦੋ ਆਈਆਂ ਸੀ। ਕੱਲ ਆਹੋ, ਕੱਲ ਦਾ ਇਰਾਦਾ ਬਣਾਉਂਦਾ, ਕੱਲ ਵੇਖ ਗਈਆਂ ਫਿਰ।
ਆਹਾ ਠੀਕ ਹੈ।
ਹਾਂਜੀ।
ਪੜਤਾ ਪੁੜਤਾ ਫਿਰ ਅੱਜ ਕਿਵੇਂ ਆ?
ਜਾਇਜ਼ ਹੀ ਆ ਪੜਤਾ।
ਆਹਾ ਤਾਂ ਦੇ ਦਈਏ ਬਿਲਕੁਲ ਅੱਜ ਜਾਇਜ਼।
ਦੋ ਦੋ ਤਿੰਨ ਤਿੰਨ ਹਜ਼ਾਰ ਵਾਲੀ ਕਮਾਈ ਵਾਲਾ ਇਹ ਬਸ।
ਸਹੀ ਹੈ, ਸਹੀ ਹੈ। ਦੇ ਦਈਏ ਬਿਲਕੁਲ ਜਾਇਜ਼ ਅੱਜ ਵੀਰਾਂ ਨੂੰ।
ਹਾਂਜੀ ਹਾਂਜੀ।
ਲੈ ਵੀ ਪ੍ਰਭ, ਸ਼ੁਰੂਆਤ ਇਸੇ ਵੈੜ ਤੋਂ ਕਰ ਲੈਨੇ ਵੀਰੇ।
ਹਾਂਜੀ।
ਇਹ ਗਾਂ ਕਿੰਨਵੇਂ ਸੂਵੇ ਆ?
ਆਹ ਤੀਜਾ ਸੂਆ ਸੂਈ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਤੀਜਾ ਸੂਆ ਸੂਈ ਆ ਤੇ ਬਾਕੀ ਲੰਬੀ ਲੰਬੀ ਪੂਰੀ ਆ। ਇੱਕ ਵਾਰ ਤੁਸੀਂ ਖੜੀ ਖਲੋਤੀ ਵੇਖ ਲਓ ਬਾਡੀ ਸਟਰਕਚਰ।
ਰਾਤ ਦੀ ਸੂਈ ਆ।
ਰਾਤ ਹੀ ਸੂਈ ਆ, ਬੱਚਾ ਮਗਰ ਮਗਰ ਬੱਚੀ ਆ ਗਈ ਆ, ਗਿੱਲਾ ਨਾੜੂਆ ਨਾਲ ਆ ਬੱਚੇ ਦੇ ਜੀ।
ਹਾਂਜੀ। ਬੱਚੀ ਬੱਚੀ ਹਾਂ ਵੇ ਗੱਲਾਂ।
ਆਹ ਦੇਖੋ।
ਰਾਤ ਕੋਈ ਬਾਰਾਂ ਇੱਕ ਵਜੇ ਸੂਈ ਆ।
ਅੱਛਾ ਜੀ,
ਹਾਂ, ਰਾਤੀ ਲਿਆਂਦੀ, ਬਾਰਾਂ ਇੱਕ ਵਜੇ ਸੂਈ, ਦਿਨੇ ਜੇਰ ਪਾਈ ਪੰਜ ਸਾਢੇ ਪੰਜ ਵਜੇ।
ਠੀਕ ਆ ਜੀ।
ਹਾਂਜੀ ਹਾਂਜੀ।
ਆ ਸੋ ਦੋਸਤੋ ਰਾਤ ਹੀ ਸੂਈ ਆ ਤੇ ਸਵੇਰ ਮਾਰਨਿੰਗ ਪੰਜ ਵਜੇ ਜੇਰ ਪਾਤੀ।
ਹਾਂਜੀ ਹਾਂਜੀ, ਤਿੰਨੀ ਚੌਵੀ ਘੰਟੇ ਜੇਰ ਪਾਤੀ।
ਠੀਕ ਆ, ਪੂਰੀ ਆ ਜੇਰ ਜੁਰ ਪੈ ਗਈ ਸੀਗੀ।
ਐ ਪੂਰੀ ਐ ਵਰਦੀ ਵਰਦੀ ਪੂਰੀ।
ਲਓ ਦੋਸਤੋ, ਜੇਰ ਜੁਰ ਪ੍ਰੋਪਰ ਪਈ ਆ, ਠੀਕ ਆ ਜੀ। ਤੇ ਆ ਥਾਣੇ ਬਹੁਤ ਵਧੀਆ ਕੁਆਲਿਟੀ ਵਾਲਾ।
ਹਾਂ, ਚੱਡੇ ਬੜਾ ਮੱਝਾਂ ਵਰਗਾ ਲੱਗਾ ਵੇਖੋ। ਬਿਰਲਾਂ ਤਾਂ ਐ ਪੀੜੀ ਦੇ ਪਾਵੇ ਵਰਗੀ।
ਹਾਂ, ਆਹ ਕਰੋ ਚੈੱਕ। ਮੁੱਠ ਮੁੱਠ ਥਾਣਾ ਜਿਹੜਾ ਦੋਸਤੋ, ਮੁੱਠੀਦਾਰ ਪੂਰਾ ਥਾਣਾ, ਹੱਥੀ ਚਵਾਈ ਦਾ ਥਾਣਾ। ਸੋ ਹਵਾਨਾ ਇਧਰੋਂ ਤੁਹਾਨੂੰ ਆਪਾਂ ਦਿਖਾਉਣੇ ਇੱਕ ਵਾਰੀ, ਸੱਜੀ ਖੱਬੀ ਬੈਕ ਸਾਈਡ ਤੋਂ ਸਾਰੇ ਬੰਨਿਓ ਤੁਸੀਂ ਇਹ ਵੇਖੋ। ਆਹ ਦੇਖੋ ਜੀ। ਸੋ ਨਾਰਮਲ ਜਿਹੜੀ ਦੋਸਤੋ ਨਾਰਮਲ ਭਾਲ ਜੀ ਹੈਗੀ ਆ, ਕਿਉਂਕਿ ਤਾਜ਼ੀ ਸੂਈ ਆ ਤਾਂ ਇਹ ਭਾਲ ਨਾਰਮਲ ਜੀ ਹੈਗੀ ਆ, ਠੀਕ ਆ ਜੀ।
ਨਾ ਭਲਾ ਹੈਗੀ।
ਉਤਰ ਜੂਗੀ।
ਇਧਰੋਂ ਵੀ ਘੁਮਾ ਦਿਓ ਇੱਕ ਨਾ।
ਆ ਸੁਬਾਹ ਚੋਈ ਫਿਰ।
ਹਾਂਜੀ ਹਾਂਜੀ, ਛੇ ਕੁ ਵਜੇ ਚੋਈ, ਸਾਢੇ ਛੇ।
ਠੀਕ ਆ ਜੀ।
ਹਾਂਜੀ, ਚਾਰ ਕੁ ਕਿਲੋ ਕੱਢਿਆ, ਬੱਚੇ ਨੂੰ ਚੰਗਾਇਆ ਚੁੰਗਾਇਆ।
ਹੂੰ ਹੂੰ ਤਾਂ ਦੋਸਤੋ ਚਾਰ ਕੁ ਕਿਲੋ ਬੌਲੇ ਤੇ ਚਵਾਈ ਹੋਈ ਆ।
ਹਾਂਜੀ। ਹਾਂਜੀ, ਤੁਹਾਨੂੰ ਪਤਾ ਥੋੜੀ ਕਿ ਨਾ ਉਤਰੀ ਤੇ ਦੋ ਚਾਰ ਦਿਨ ਪਹਿਲਾਂ ਸੂਪੀ ਆ।
ਹਾਂ ਹਾਂ,
ਹਾਂ, ਤੁਹਾਨੂੰ ਪਤਾ ਡੰਗਰ ਆਇਆ ਨਵੇਂ ਥਾਂ ਸੂ ਪੈਂਦਾ ਕਈ ਵਾਰ।
ਤਾਂ ਬਿਲਕੁਲ ਜੀ ਜੂ ਨਹੀਂ ਤਾਂ ਨਾ ਉਧਰ ਉਧਰ ਕੇ ਸੂ ਪਿਆ ਕਿਤੇ।
ਹਾਂਜੀ ਹਾਂਜੀ। ਉਹ ਵਹਿ ਆਪਣੇ ਝੋਟੀ ਤੇ ਵੈੜ ਨਹੀਂ ਹੈਗੀ, ਉਹ ਵੈੜ ਦੇਣੀ ਆਈ ਤੇ ਕੱਲੀ ਉਹ ਉਧਰ ਕੀ ਸੂਪੀ ਰਾਤ।
ਹੂੰ ਲਓ ਦੋਸਤੋ, ਜੇਰ ਜੂਰ ਵਾਲੇ ਪਾਸਿਓਂ ਤੁਹਾਨੂੰ ਦੱਸ ਦਿੱਤਾ ਵੀ ਪ੍ਰੋਪਰ ਜੇਰ ਜਿਹੜੀ ਆ ਸਵੇਰ ਮਾਰਨਿੰਗ ਪੰਜ ਕੁ ਵਜੇ ਪੈ ਗਈ ਆ, ਰਾਤ ਕੋਈ ਗਿਆਰਾਂ ਬਾਰਾਂ ਗਿਆਰਾਂ ਕੁ ਵਜੇ ਦੀ ਸੂਈ ਆ।
ਹਾਂ।
ਮਗਰ ਵੱਛੀ ਆਹ ਫੀਮੇਲ ਤੁਸੀਂ ਵੇਖ ਸਕਦੇ ਜੇ ਇਹਦੀ। ਠੀਕ ਆ ਜੀ।
ਦਵਾਈ ਬਹੁਤ ਲੱਗੀ ਐ ਐ ਬੰਬੂ ਗਾੜੀ।
ਲਓ ਜੀ, ਠੀਕ ਆ ਜੀ। ਸੋ ਚਵਾ ਪਸਮਾ ਦੀ ਚੰਗੀ ਆ, ਭਰਾ ਭਰੂ ਵੀਰਾਂ ਦਾ ਵੀ ਬੰਬੂ ਘਾਟ ਹੀ ਆ।
ਦੋਵਾਂ ਥੱਲੇ ਭਾਵੇਂ ਬੱਚੇ ਛੱਡੋ ਭਾਵੇਂ ਨਾ ਛੱਡੋ, ਐਵੇਂ ਬਹਿ ਜਾਓ।
ਠੀਕ ਆ ਜੀ, ਵੀ ਕੋਈ ਉਹੋ ਜਿਹਾ ਪਸ਼ੂ ਨਹੀਂ ਵੀ ਲੱਤਾਂ ਛੜਾ ਕਰਨ ਵਾਲੇ।
ਹਾਂਜੀ ਹਾਂਜੀ, ਆਵੇ ਨਹੀਂ ਭਾਵੇਂ ਮਗਰੋਂ ਦੀ ਬਹਿ ਜਿਵੇਂ ਮਰਜ਼ੀ,
ਲੈ
ਤੁਹਾਨੂੰ ਪਰਵਾਹ ਹੀ ਨਹੀਂ ਕੋਈ।
ਹਾਂ ਠੀਕ ਆ। ਲੈ ਵੀਰ ਪ੍ਰਭ ਖੋਲ ਕੇ ਦਿਖਾਈਏ।
ਹਾਂ ਜਰਸੀ ਜੋ ਹੈ ਕ੍ਰੋਸ ਜੀ।
ਆ ਹੈ ਕ੍ਰੋਸ ਜੀ, ਆ ਕ੍ਰੋਸ ਆ ਦੋਸਤੋ, ਇੱਕ ਰੰਗ ਆ ਬਲੈਕ ਰੰਗ ਦੇ ਵਿੱਚ, ਕਾਲੇ ਰੰਗ ਦੇ ਵਿੱਚ, ਤੇ ਬਿਲਕੁਲ ਸੱਜਰ ਤਾਜੀ ਸੂਈ ਆ।
ਹਾਂਜੀ ਹਾਂਜੀ।
ਇੱਕ ਵਾਰੀ ਸੂਸਵਾ ਦੇ ਵਿੱਚ ਪਸ਼ੂ ਆਇਆ, ਸਾਰੇ ਵੀਰਾਂ ਨੂੰ ਪਤਾ ਤਹਿ ਜੀ ਲਾ ਜਾਂਦਾ। ਵੈਸੇ ਉੱਪਰੋਂ ਗਰਮੀ ਵੀ ਆ, ਠੀਕ ਆ ਜੀ, ਪਰ
ਨਹੀਂ ਪੱਠੇ ਪੁੱਠੇ ਵਧੀਆ ਚੁੱਕੀ ਇੱਕ ਨਵੇਂ ਥਾਂ ਦਾ ਕਰਕੇ ਆਈ ਕਰ ਗਈ।
ਹਾਂ ਸੋ ਜ਼ਿਆਦਾ ਗਰਮੀ ਗੁਰਮੀ ਦੇ ਵਿੱਚ ਵੀ ਕ੍ਰੋਸ ਆਗਾ ਤਾਂ ਦੋਸਤੋ ਕੋਈ ਜ਼ਿਆਦਾ ਗਰਮੀ ਨਹੀਂ ਬਣਾਉਂਦੀ ਕਿ। ਆਹ ਦੇਖੋ ਸੁਬਾਹ ਕੋਈ ਚਾਰ ਕੁ ਕਿਲੋ ਦੀ ਚਵਾਈ ਜਾਂਦੀ ਹੋਈ ਆ ਬੋਲੇ ਤੇ।
ਰੱਸਾ ਸੁੱਟ ਕੇ ਬਹਿ ਜਾਓ ਥੱਲੇ,
ਹੂੰ ਲੈ
ਵਿਖਾ ਦਿਓ ਅੱਗੇ ਦੀ, ਭਾਵੇਂ ਰੱਸਾ ਨਹੀਂ ਫੜਿਆ।
ਹੂੰ ਸੋ ਹੈ ਸੀਲ ਸਾਊ ਆ, ਠੀਕ ਆ ਜੀ, ਸੀਲ ਸਾਊ ਆ। ਸੋ ਥਣ ਜਿਹੜੇ ਦੋਸਤੋ ਸੱਜੇ ਖੱਬੇ ਜਿਹੜੇ ਪਾਸਿਓਂ ਮਰਜ਼ੀ ਦੇਖ ਲਓ, ਬਹੁਤ ਸਵਾਦੀ ਥਣ ਆ ਤੇ ਖਬਰਦਾਰ ਹਵਾਨੇ ਲੇਵੇ ਵਾਲੇ ਪਾਸਿਓਂ, ਠੀਕ ਆ। ਤੇ ਸੂਈ ਸਵਾਈ ਇੱਕ ਵਾਰੀ ਤਾਜੀ।
ਉਧਰੋਂ ਡਰਦੀ ਥੋੜੀ ਗਿਆ ਵੇ, ਹੁਣ ਤੋਰਾ ਵੇਖੋ ਇਹਦਾ।
ਹਾਂ ਠੀਕ ਆ ਬਈ। ਤੇ ਕੀ ਮੁੱਲ ਕਰਦੇ ਵੀਰ ਗਾਂ ਦਾ?
ਮੁੱਲ ਕਰਨ ਨੂੰ ਜੇ ਹੱਥ ਹੱਥ ਹੁੰਦੀ ਵੱਛੀ, ਤੁਹਾਨੂੰ ਪਤਾ ਸੂਈ ਹੁੰਦੀ ਇਹਨਾਂ ਦੇ, ਫਿਰ ਤੇ ਭਾਵੇਂ ਪਚਵੰਜਾ ਦੇ ਵੇਚ ਦਿੰਦੇ।
ਆ ਹਾਂ
ਭਾਣ ਵਾਲੇ ਭਾਣ ਪੰਤਾਲੀ ਚ ਮਾਨਤਾ ਕਰ।
ਪੰਤਾਲੀ ਚੋਂ ਕਰਦੀ ਖੁੱਲਾ ਡੁੱਲਾ ਕੇ।
ਹਾਂਜੀ ਤਰਤਾਲੀ ਦੀ ਦੇ ਦਾਂ, ਥੋੜਾ ਬਹੁਤਾ ਹੋ ਜੂ ਉਹਦੇ ਚ।
ਹਾਂ
ਹਾਂਜੀ ਜਾਇਜ਼ ਹੀ ਆ, ਤੁਹਾਨੂੰ ਪਤਾ ਵੈੜ ਵੀ ਵੱਡੀ ਆ।
ਲਓ ਜੀ ਤਰਤਾਲੀ ਹਜ਼ਾਰ ਦੀ ਆ ਜੀ, ਠੀਕ ਆ।
ਆਹ ਵੇਖ ਲਓ ਫੇਸ ਫੂਸ, ਕੰਨ ਆ ਛੋਟਾ
ਬਾਕੀ ਕੱਦ ਕੁੱਦ ਵੱਡਾ ਤੇ ਕੱਦ ਵੱਡਾ, ਬਾਕੀ ਥਣ ਥੁਣ ਬੜਾ ਵਧੀਆ, ਠੀਕ ਆ ਜੀ। ਥਣ ਆਪਾਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ, ਬਹੁਤ ਵਧੀਆ ਥਣ ਆ।
ਆ। ਹੁਣ ਹੀ ਆ ਮਹੀਨੇ ਜਿਹੜੇ ਦੋ ਮਹੀਨੇ ਗਾੜੀ ਸਿਆਲ ਆ ਗਿਆ, ਮੁੜ ਕੇ ਭਾਵੇਂ ਪੰਜਾਹ ਦੀ ਵੇਚ ਦਈਏ, ਦੋ ਮਹੀਨੇ ਚ ਹੋ ਗਏ ਫਿਰ ਵੀ।
ਹਾਂ ਆ ਬਿਲਕੁਲ ਜੀ ਬਿਲਕੁਲ। ਤੋਂ ਉਦੋਂ ਚਲੋ ਹੋਰ ਰੁੱਤ ਹੋ ਜਾਣੀ, ਚੇਂਜ ਹੋ ਜਾਣਾ ਕੰਮ।
ਹਾਂਜੀ ਹਾਂਜੀ।
ਅੱਛਾ ਤੇ ਪ੍ਰਭ ਇੱਧਰ ਸੈਕਿੰਡ ਨੰਬਰ ਤੇ ਜਿਹੜੀ ਆਹ ਬੈਠ ਖੜੀ ਆਪਣੇ ਕੋਲ ਪਹਿਲਣ ਸੂਈ ਆ।
ਆਹ ਹੀਰਾ ਪਹਿਲਾ ਸੂਆ ਬੱਚਾ। ਹਾਂਜੀ
ਲਓ ਵੀ ਕੱਦ ਇਹਦਾ ਵੀ ਜਿਹੜਾ ਦੋਸਤੋ ਵੱਡਾ, ਵੱਡੇ ਕੱਦ ਵਿੱਚ ਆ, ਡੱਬੀ ਪ੍ਰਿੰਟ ਆ, ਠੀਕ ਆ ਜੀ। ਬਾਕੀ ਰੰਗ ਪ੍ਰਿੰਟ ਬਹੁਤ ਵਧੀਆ।
ਜਰਸੀ ਨਾਲ ਕ੍ਰੋਸ ਆ, ਫੇਸ ਵਿਖਾਇਓ ਮੜਾ ਜਾ
ਆਹ ਲਓ
ਬੋਦੀ ਬਾਦੀ ਵਾਲੀ।
ਲਓ ਜੀ, ਸੋਹਣੀ ਫੇਸ ਕੁਆਲਿਟੀ ਆ, ਛੋਟਾ ਕੰਨ ਆ, ਠੀਕ ਆ ਜੀ।
ਖਾਣ ਵੀ ਐ ਪਹਿਲਾਂ ਵੇਖੋ ਐ ਦੂਜੇ ਦਾ ਲੱਗਾ ਹੁੰਦਾ, ਘੜ ਘੜ ਕੇ ਲਾਇਆ ਆ ਵੀ ਐ ਹੀ ਬਸ।
ਹਾਂ ਲਓ ਜੀ, ਸੋ ਥਣ ਵੇਖੋ ਦੋਸਤੋ, ਵੰਡ ਵੁੰਡ ਵੇਖੋ ਆਪਸੀ ਥਣਾਂ ਦੀ।
ਜੰਮੀ ਬੜੀ ਪੂਰੀ ਏ, ਲਹੂ ਪੱਤ ਵਾਲੀ ਵੈ।
ਹਾਂ।
ਆਹ ਕਰੋ ਚੈੱਕ, ਠੀਕ ਆ।
ਐ ਮੱਝਾਂ ਵਰਗੇ ਥਣ।
ਲੰਬਾ ਥਾਣਾ ਨੋਕ ਵਾਲਾ। ਮਗਰ ਬੱਚਾ ਦਾ ਕੀ ਆ?
ਇਹਦੇ ਮਗਰ ਵੱਛਾ ਆ, ਸੂਈ ਨੂੰ ਦਸ ਬਾਰਾਂ ਦਿਨ ਹੋ ਗਏ।
ਕਿੰਨੇ ਦਿਨਾਂ ਦੀ ਸੂਈ ਆ? ਦਸ ਬਾਰਾਂ ਦਿਨ ਕੇ ਜ਼ਿਆਦੇ ਹੋ ਗਏ?
ਇੱਥੇ ਗਏ ਦਸ ਬਾਰਾਂ ਪੰਦਰਾਂ ਲਾ ਲੇ ਕੋਈ।
ਆਹ, ਬੱਚਾ ਬੱਚਾ ਮਗਰ।
ਹਾਂਜੀ ਵੱਛਾ ਹਜੇ ਪੱਠੇ ਪੁੱਠੇ ਨਹੀਂ ਖਾਂਦਾ ਬੱਚਾ।
ਲਓ, ਅੱਛਾ, ਲਓ ਦੋਸਤੋ ਬੱਚਾ ਮਗਰ ਆ।
ਹਾਂਜੀ ਹਾਂਜੀ।
ਸੋ ਪਹਿਲਾ ਸੂਆ ਇਹ ਵੈੜ ਸੂਈ ਆ, ਠੀਕ ਆ।
ਠੰਡੀ ਧੀਰੀ ਬਹੁਤ
ਬਾਕੀ ਥਣ ਥੂਣ ਵਾਲੇ ਪਾਸਿਓਂ ਦੋਸਤੋ ਕੋਈ ਸ਼ੱਕ ਨਹੀਂਗਾ, ਬੜਾ ਵਧੀਆ ਥਣ ਆ, ਨੋਕ ਵਾਲਾ ਥਣ, ਠੀਕ ਆ ਜੀ।
ਐ ਨੋਕ ਵਾਲਾ ਥਣ ਲੱਗਾ ਪੂਰਾ।
ਲੰਬੇ ਥਣ ਆ, ਹੱਥੀਂ ਚਵਾਈ ਵਾਲੇ, ਤੇ ਸਪੇਸ ਸਪੂਸ ਆਪਸੀ ਥਣਾਂ ਤੇ ਕੋਈ ਦੋ ਦੋ ਤਿੰਨ ਤਿੰਨ ਇੰਚ ਦੀ ਹੈਗੀ ਆ ਵਿੱਚ। ਸੋ ਲੇਪਟੀ ਲੂਪਟੀ ਬੜੀ ਵਧੀਆ, ਠੀਕ ਆ ਜੀ। ਫਿਕਸ ਜਿਹਾ ਚੱਡਾ ਇਸ ਵੈੜ ਦਾ। ਆਹ ਦੇਖੋ।
ਇਹਦੇ ਥੱਲੇ ਚੋਣ ਨੂੰ ਭਾਵੇਂ ਤੇਰਾਂ ਲੀਟਰ ਜਿੰਨਾ ਮਰਜ਼ੀ ਕਰੀ ਜਾਈਏ, ਬਾਰਾਂ ਕਿਲੋ ਪੱਕਾ ਦੁੱਧ ਹੋਊ।
ਹੂੰ ਬਾਰਾਂ ਕਿਲੋ, ਠੀਕ ਆ ਜੀ।
ਹਾਂਜੀ ਹਾਂਜੀ। ਅੱਜ ਹੀ ਉਤਰੀ ਅਜੇ।
ਐ ਬਾਕੀ ਚਵਾ ਚਵੂ ਦੀ ਖਰੀ ਆ ਬਿਲਕੁਲ।
ਚਵਾ ਦੀ ਮਾੜੀ ਲਈਦੀ ਨਹੀਂ ਆਪਾਂ, ਮੁੜ ਕੇ ਵੇਚਣੀ ਕਿੱਥੇ ਮਾੜੀ ਲੈ ਕੇ ਆਵੇ।
ਆਹਾ ਆਹਾ, ਇਹ ਵੀ ਹੈਗਾ ਵੀ।
ਹਾਂ, ਸਿਰਾ ਸਿਰਾ ਪੂਰੀ ਆ।
ਲਓ ਦੋਸਤੋ ਚਵਾਈ ਚੰਗੀ ਆ, ਵੀਰਾਂ ਤਾਂ ਮਾੜੀ ਆਪਾਂ ਲੈਣੀ ਕਿਹੜੀ ਗੱਲੋਂ, ਦੁਕਾਨਦਾਰੀ ਦਾ ਕੰਮ ਆ, ਚੰਗਾ ਪਸ਼ੂ ਆ।
ਤੁਹਾਨੂੰ ਪਤਾ ਥਾਣ ਆਇਆ ਮੱਝਾਂ ਲੱਗੇ ਇਹਨਾਂ ਦੀ ਚਵਾਈ ਕਿਹੜੀ ਮਾੜੀ ਨਿਕਲਣੀ।
ਹਾਂ, ਸੋ ਵਧੀਆ। ਲੈ ਪ੍ਰਭ ਇੱਕ ਵਾਰੀ ਖੋਲ ਕੇ ਮਾੜਾ ਕਰੀਏ ਪੇਸ਼ ਸਾਰਿਆਂ ਤੇ। ਮਗਰ ਵੱਛਾ ਦੋਸਤੋ ਕੋਈ ਪੰਦਰਾਂ ਨਹੀਂ ਤੇ ਸਤਾਰਾਂ ਦਿਨਾਂ ਦੀ, ਪੰਦਰਾਂ ਦਿਨਾਂ ਦੀ ਕੋਈ ਵੀਰ ਮੰਨ ਲਏ।
ਆਈ ਥਾਂ
ਬਾਕੀ ਥਣ ਬੜਾ ਵਧੀਆ ਲੱਗਾ, ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਆ ਵੀ ਮੱਝਾਂ ਵਾਲਾ ਥਣ ਆ, ਲੰਬੇ ਥਣ ਆ, ਪਹਿਲਣ ਬੈਠ ਨੂੰ ਥਣ ਦੂਜੇ।
ਜਿਹੜੇ ਭਾਅ ਅੱਜ ਆਪਾਂ ਵੈਟ ਦੇ ਦੇਣੀ, ਇਹਨੇ ਦੇਣੀ ਨਹੀਂ ਕਿਸੇ ਨੂੰ।
ਅੱਛਾ ਜੀ।
ਹਾਂ
ਲੈ ਬਈ ਪ੍ਰਭ ਮੈਂ ਜਿੱਥੇ ਵੀ ਜਾਂਦਾ ਸਾਰੇ ਆਂਦੇ ਵੀ ਆਹ ਭਾਅ ਦੀ ਸਾਨੂੰ ਗਾਂਹ ਨਹੀਂ ਕਿਸੇ ਨੇ ਦੇਣੀ ਹੈ।
ਹਾਂ,
ਚਲੋ ਹਰ ਇੱਕ ਦੀ ਤੁਹਾਡੀ ਖਰੀਦ, ਚਲੋ ਜਿਹੜੇ ਸਾਨੂੰ ਆਪਾਂ ਨੂੰ ਅੱਗੋਂ ਪਤਲੀ ਜਿਹੀ ਕਮਾਈ ਰੱਖ ਕੇ ਆਪਾਂ ਦੇ ਦੇਣੀ ਹੈ। ਅੱਗੋਂ ਜਿਹੜਾ ਦੋਸਤੋ ਨਰਮ ਪਸ਼ੂ ਮਿਲਿਆ ਥੋੜ੍ਹਾ ਜਿਹਾ, ਉਹ ਅੱਗੇ ਦਿੱਤਾ ਵੀ ਉਸੇ ਤਰ੍ਹਾਂ ਬਿਲਕੁਲ ਪਤਲੀ ਜਿਹੀ ਕਮਾਈ ਕਰਕੇ ਜਾਂਦਾ। ਤੇ ਕੱਦ ਬੈਠ ਦਾ ਵੱਡਾ, ਠੀਕ ਹੈ ਜੀ। ਕੋਈ ਦੂਰੋਂ ਨੇੜਿਓਂ ਮੇਰਾ ਭਰਾ ਆ ਰਿਹਾ, ਕੱਦ ਵੱਡਾ ਤੇ ਬਾਰਾਂ ਕਿਲੋ ਜਿਹੜਾ ਬਿਲਕੁਲ ਇਹਦੇ ਥੱਲੇ ਦੁੱਧ ਹਾਜ਼ਰ ਆ, ਉਹ ਬਾਰਾਂ ਕਿਲੋ ਆ। ਆਹ ਬਿਲਕੁਲ ਸਟੇਟ ਪੜੇ ਦੇ ਵਿੱਚ ਆ। ਫੇਸ ਕੁਆਲਿਟੀ ਵੇਖੋ, ਛੋਟਾ ਕੰਨ, ਛੋਟੀ ਜਿਹੀ ਬੂਥੀ ਆ ਤੇ ਲੰਬੀ ਵੇਲ ਦੀ ਲੰਬੀ ਆ, ਠੀਕ ਹੈ।
ਨੁਕਰੀ ਘੋੜੀ ਵਰਗੀ,
ਵੇਲ ਬੂਲ ਲੰਬੀ ਆ, ਥਣ ਭਾਂਡੇ ਦੀ ਬੜੀ ਸਫਾਈ ਆ, ਠੀਕ ਹੈ ਜੀ। ਸੋ ਲੰਬਾ ਥਣ ਤੇ ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ ਆ।
ਭਾਵੇਂ ਅਗਲੇ ਨਾਲ ਜਿਵੇਂ ਮਰਜ਼ੀ ਚਿੰਬੜੇ ਰਹੋ।
ਹਾਂ ਠੀਕ ਆ ਜੀ। ਤੇ ਪ੍ਰਭ ਹੈ,
ਦੁੱਧ ਸੇਵਾ ਸੁਵਾ ਹੋ ਗਈ, ਦੁੱਧ ਕਰ ਜੂਗੀ ਦੋ ਦੋ ਕਿਲੋ ਵੱਧ ਜੂਗੀ ਹੋਰ ਆਈ ਉਹੋ ਜਿਹੇ ਥਾਂ ਤੋਂ ਹੋ ਜੇ।
ਅੱਛਾ ਆਹ ਦਿਨ ਗਰਮੀ ਬੜੀ ਚੱਲਣ ਡਈ ਇਹਦੇ, ਗਰਮੀ 'ਚ ਵੈਸੇ ਦੋ ਕਿਲੋ ਤਿੰਨ ਕਿਲੋ ਡਾਊਨ ਚੱਲਣ ਡਿਆ ਪਸ਼ੂ।
ਹਾਂਜੀ ਹਾਂਜੀ। ਹੂੰ
ਕੀ ਮੁੱਲ ਕਰਾਂਗੇ ਇਹਦਾ?
ਦੁੱਧ ਨਾਲ ਤੇਰਾਂ ਕਿਲੋ ਵਾਲਾ ਆਪਾਂ ਬਾਰਾਂ ਦੀ ਗਰੰਟੀ ਦੇਣੇ, ਵੱਧ ਹੀ ਨਿਕਲੂ।
ਠੀਕ ਆ, ਲੈ ਦੇ।
ਮੁੱਲ ਮੁੱਲ ਕਰਨ ਨੂੰ ਮੈਂ ਜਿੱਡੀ ਯਾਦ ਪਾਦਾ ਇਹੋ ਜਿਹੀ ਵੱਛੀ ਉਤਰਾਂ ਛੱਡ ਜੇ ਲੈਣ ਚੱਲ ਜੀਏ, ਫੰਡਰ ਹੀ ਪੰਜਾਹ ਤੋਂ ਘੱਟ ਦਿੰਦੇ ਨਹੀਂ ਹਨਾ।
ਆਹਾ ਹਾਂ ਹਾਂ ਬਿਲਕੁਲ ਬਿਲਕੁਲ।
ਤੁਸੀਂ ਤੁਹਾਨੂੰ ਪਤਾ ਹੀ ਆ ਯਾਦ ਪਾਤ ਕਿੱਡੀ ਆ, ਭਾਵੇਂ ਮੂੰਹ ਵੀ ਚਾਰ ਦੰਦ ਜੋ।
ਠੀਕ ਆ ਜੀ, ਪਿਓਰ ਚਾਰ ਦੰਦ।
ਹਾਂ, Pure pure.
ਠੀਕ ਆ ਜੀ। ਤੇ ਕਿੰਨੇ ਦੀ ਦੇ ਦਈਏ ਫਿਰ?
ਹਾਂ, ਮੈਂ ਨਾ ਦੇ ਦਈਏ ਪੰਤਾਲੀ ਦੀ, ਪੰਤਾਲੀ ਦੀ ਹੈਂ।
ਹੈਂ, ਇਹ ਤਾਂ ਜਾਇਜ਼ ਨਾ ਹੋਇਆ ਫਿਰ, ਇਹ ਤਾਂ ਜਾਇਜ਼ ਨਾ ਹੋਇਆ ਫਿਰ।
ਹਾਂ ਨਾ ਹੀ ਕਰ ਦਈਏ ਚਾਲੀ ਚ ਮਾਨਤਰ ਕਰਦਾ ਥੋੜਾ ਹਾਂ, ਜ਼ਿਆਦਾ ਨਹੀਂ।
ਆ ਇੱਕ ਗੱਲ ਕਿ ਥੋੜਾ ਬਹੁਤਾ ਹੀ। ਠੀਕ ਹੈ।
ਵੈੜ ਬੜੀ ਚੰਗੀ ਆ ਵੈੜ, ਕੌਂਸਰ ਹੀ ਵੈੜ ਇੰਨੇ ਦੀ ਤੇ ਕੋਈ ਦਿੰਦਾ ਨਹੀਂ।
ਠੀਕ ਆ।
ਦੁੱਧ ਹੀ ਦਸ ਬਾਰਾਂ ਕਿਲੋ ਦਿੰਦੀ ਹੈ।
ਲਓ ਦੋਸਤੋ, ਕੱਦ ਬਹੁਤ ਵੱਡਾ ਵੈੜ ਦਾ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਚਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ।
ਇਹ ਮੁੱਲ ਕੀਤਾ ਕੋਈ ਹਜ਼ਾਰ ਹਜ਼ਾਰ ਖੰਡ ਦਾ ਭਾੜਾ ਰੱਖਿਆ, ਜ਼ਿਆਦਾ ਨਹੀਂ ਕੋਈ।
ਸਹੀ ਹੈ।
ਹਾਂਜੀ।
ਸੋ ਬਾਰਾਂ ਕਿਲੋ ਦੁੱਧ, ਬਾਕੀ ਸੀਲੀਆਂ ਸੂਲੀਆਂ ਚੈੱਕ ਕਰੋ ਦੋਸਤੋ, ਸੀਲ ਆ ਪਸ਼ੂ ਵੀ ਜਿੱਦਾਂ ਮਰਜ਼ੀ ਕੋਈ ਵੀਰ ਚੋ ਕੇ ਪਸਮਾ ਕੇ ਤਸੱਲੀ ਕਰੀ ਜਾਵੇ। ਆਵੇ ਲੈ ਵੀ ਆਹ ਕਰੋ ਧਾਰਾਂ ਧੁਰਾਂ ਚੈੱਕ ਮਗਰਲੇ ਥਣਾਂ ਦੀਆਂ ਜੀ।
ਆ ਵੇਖ ਲਓ,
ਆਹ ਵੇਖੋ, ਇੱਕ ਅਗਲਾ ਇੱਕ ਮਗਰਲਾ। ਠੀਕ ਆ ਬਈ।
ਚਾਅ ਕਰਕੇ ਹੁਣ ਵੇਖੋ ਥਣ ਕੱਢਦੀ।
ਹਾਂ, ਲਓ ਜੀ, ਸੋਹਣਾ ਵਿਖਾਲਾ, ਚਾਲੀ ਹਜ਼ਾਰ ਚ ਛੋਟ ਛੱਪਾ। ਸੋ ਵਹਿੜਾਂ ਦੋਸਤੋ ਦੋਵੇਂ ਚੰਗੀਆਂ ਨੇ, ਥਣ ਲੇਵੇ ਵਾਲੀਆਂ ਨੇ ਪੂਰੀਆਂ ਵਧੀਆ, ਚੰਗਾ ਥਣ ਲੱਗਾ, ਠੀਕ ਆ।
ਸੂਈਆਂ ਸਵਾਈਆਂ ਆਪਦੀ ਤਸੱਲੀ ਕਰਕੇ ਵੀਰ ਲੈ ਜੇ।
ਤਾਂ ਸੋਏ ਸਵਾਏ ਪਸ਼ੂ ਆ, ਇੱਕ ਤਾਜ਼ੀ ਸੱਜਰ ਸੂਈ ਆ।
ਉਹਨੂੰ ਦੋ ਟਾਈਮ ਚੋਲੇ ਆ ਰਹੇ ਸੱਜਰੀ, ਤੁਹਾਨੂੰ ਪਤਾ ਧਾਰਾਂ ਧੂਰਾਂ ਦੇ ਬੋਲੇ ਵੀ ਅਜੇ।
ਆ ਚੱਲ ਇਹ ਤਾਂ ਬੌਲੇ ਤੇ ਹਨਾ, ਤੇ ਬਾਕੀ ਕੋਈ ਧਾਰਾਂ ਧੁਰਾਂ ਦੀਆਂ ਵੀ ਕੱਢ ਕੇ ਤਸੱਲੀ ਕਰ ਲੈ ਦੋਸਤੋ।
ਹਾਂਜੀ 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 ਹਾਂਜੀ
ਬੌਲੇ ਦੀ ਥਾਂ ਬੌਲਾ, ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰੇ। ਜਿਹੜੀ ਸੂਈ ਆ ਵੈੜ ਉਹ ਵੀ ਚੰਗੀ ਆ, ਰੇਟ ਪੜਤਾ ਜਾਇਜ਼।
ਹਾਂਜੀ ਆਹ ਇਹ ਬਹੁਤ ਠੰਡੀ ਤੇ ਜੀ।
ਹਾਂ, ਇਹ ਕੋਈ ਸ਼ੱਕ ਹੀ ਨਹੀਂ ਕਿ।
ਹਾਂਜੀ ਹਾਂਜੀ।
ਲੈ ਭਰਾ, ਇੱਕ ਨੰਬਰ ਬੋਲ ਵੀਰ ਆਪਣੇ।
ਫੋਨ ਨੰਬਰ ਉਨਾਸੀ ਅੱਠ ਅੱਠ ਇਕਹੱਤਰ ਦੋ ਸਤਾਹਠ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਹਾਂਜੀ। ਆ ਮੁੱਲ ਆਪਾਂ ਨਿੱਕੇ ਨਿੱਕੇ ਪਾਏ, ਕੋਈ ਜ਼ਿਆਦਾ ਨਾ ਮੇਰਾ ਵੀਰ ਆਖੇ।
ਲਓ ਜੀ। ਹੂੰ ਲਓ ਦੋਸਤੋ,
ਹਾਂਜੀ ਹਾਂਜੀ ਜ਼ਿਆਦਾ ਨਹੀਂ ਕੋਈ ਦੋ ਦੋ ਤਿੰਨ ਚਾਰ ਹਜ਼ਾਰ ਦਾ ਨਹੀਂ ਪਾੜਾ ਕੋਈ, ਆਪ ਦਿਲ ਮਾਨਤਾਨ ਕਰਦਾ ਖੁਸ਼ੀ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਪਹਿਲਾਂ ਜਾਇਜ਼ ਵੀਰ ਭਰਾਵਾਂ ਦਾ ਵੀ ਰੇਟ ਪਾਏ ਆਪਾਂ ਤੇ।
ਇਹਦਾ ਮੁੱਲ ਕਰਾਉਣ ਨੂੰ ਭਾਵੇਂ ਉਹ ਕਿ ਪੰਜਾਹ ਕਰਾ ਲਏ, ਉਹਦਾ ਕਰਾਉਣ ਨੂੰ ਪੰਤਾਲੀ ਕਰਾ ਲਏ, ਜੇ ਮੁੱਲਾਂ ਦੇ ਹਿਸਾਬ ਨਾਲ ਕਰਨਾ ਤੇ।
ਹੂੰ ਹੂੰ ਸਹੀ ਹੈ ਜੀ, ਸਹੀ ਹੈ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਨਗ ਨੇ ਦੋਨੋਂ, ਬਾਕੀ ਪਸ਼ੂ ਪਸੰਦ ਆਉਣਗੇ, ਰੇਟ ਪੜਤਾ ਜਾਇਜ਼ ਲੱਗੂਗਾ ਤੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਨੰਬਰ ਸਕਰੀਨ ਦੇ ਉੱਤੇ ਚੱਲਣਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।